ਰਹਿਣ ਵਾਲਾ ਹੈ, ਪਹਿਲੀ ਰਾਤ ਜਿਹੜੀ ਹੈਗੀ ਹੈ ਦਰਬਾਰ ਸਾਹਿਬ ਯੂਨੀਵਰਸਿਟੀ ਜਾ ਕੇ
ਅੱਛਾ, ਪਹਿ- ਪਹਿਲੇ ਵੀ ਕੋਟਕਪੂਰਾ ਤੇ ਜੈਤੋ ਤੇ ਬੱਸ ਗਈ ਹੈਗੀ ਤੇ ਅੱਜ ਫਰੀਦਕੋਟ ਤੋਂ ਜਾ ਰਹੀ ਹੈਗੀ ਤੇ ਹੋਰ ਵੀ ਬੱਸਾਂ ਆਉਣਗੀਆਂ, ਡਿਫਰੈਂਟ ਡਿਫਰੈਂਟ ਲੋਕੇਸ਼ਨਸ ਤੇ ਜਾਣਗੀਆਂ। ਟ੍ਰੇਨ ਰਾਹੀਂ ਵੀ ਅ, ਅ, ਸ਼ਰਧਾਲੂ ਜਾ ਪਾਉਣਗੇ ਅ, ਪੰਜਾਬ ਦੇ ਅੰਦਰ, ਪੰਜਾਬ ਤੋਂ ਬਾਹਰ ਵੀ ਅ, ਕਈ ਸ਼ਰਧਾਲੂ ਅ, ਸ਼- ਸ਼ਰਧਾ ਵਾਲੀ ਜਗ੍ਹਾ ਤੇ। ਤੇ ਸਰਕਾਰ ਦਾ ਅੱਛਾ ਫੈਸਲਾ ਹੈਗਾ ਤੇ ਕਾਫੀ ਸਾਰੀ ਸਹੂਲਤਾਂ ਅਸੀਂ ਦਿੱਤੀਆਂ ਹੈਗੀ। ਕਿੱਟ ਪੈ ਕਿੱਟ ਵਿੱਚ ਸਾਰੀ ਰੋਜ਼ਮੱਰਾ ਦੀ ਸਮਾਨ ਹੈਗੀ ਤੇ ਵਹਾਂ 'ਤੇ ਵੀ ਰਹਿਣ ਦਾ, ਖਾਣ ਪੀਣ ਦਾ ਪ੍ਰੋਪਰ ਪ੍ਰਬੰਧ ਹੈ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਏ।
ਗਵਰਨਮੈਂਟ ਕਰ ਗਿਆ।
ਰਿਸ਼ੀਆਂ, ਮੁਨੀਆਂ, ਪੀਰਾਂ, ਪੈਗੰਬਰਾਂ, ਗੁਰੂਆਂ ਦਾ ਦੇਸ਼ ਔਰ ਇਸ ਦੇ ਅੰਦਰ ਉਹਨਾਂ ਦੀਆਂ ਸਿੱਖਿਆਵਾਂ ਦੇ ਨਾਲ, ਉਹਨਾਂ ਦੇ ਦਿੱਤੇ ਹੋਏ ਉਪਦੇਸ਼ਾਂ ਦੇ ਨਾਲ ਜਿਹੜੀ ਹੈ ਇਹ ਦੁਨੀਆ, ਜਿਵੇਂ ਪੰਜਾਬ ਦੇ ਬਾਰੇ ਤਾਂ ਕਹਿੰਦੇ ਪੰਜਾਬ ਵਸਦਾ ਗੁਰਾਂ ਦੇ ਨਾਲ, ਸੋ ਇਸ ਵਾਸਤੇ ਇਹ ਯਾਤਰਾ ਕਰਵਾਈ ਜਾ ਰਹੀ ਹੈ। ਉਹਨਾਂ ਅ, ਪਿੰਡਾਂ ਦੇ ਵਿੱਚ ਰਹਿਣ ਵਾਲੇ ਸਾਡੇ ਬਜ਼ੁਰਗਾਂ ਨੂੰ, ਖਾਸ ਕਰਕੇ ਬਜ਼ੁਰਗਾਂ ਨੂੰ, ਨੌਜਵਾਨ ਵੀ ਵਿੱਚ ਜਾਂਦੇ ਆ, ਪਰ ਉਹ ਜਿਹੜੇ ਅ, ਆਪਣੇ ਗੁਰੂਆਂ, ਪੀਰਾਂ, ਪੈਗੰਬਰਾਂ ਦੇ ਸਥਾਨਾਂ ਤੇ ਜਾਣਾ ਚਾਹੁੰਦੇ, ਸਾਰੇ ਸਾਰੇ ਧਰਮਾਂ ਦੇ ਸਥਾਨਾਂ ਦੇ ਉੱਤੇ ਅਸੀਂ ਜਿਹੜੇ ਹੈਗੇ ਆ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਮੁੱਖ ਮੰਤਰੀ ਅ, ਜਿਹੜੀ ਹੈਗੀ ਹੈ ਯਾਤਰਾ ਸ਼ੁਰੂ ਕੀਤੀ, ਉਹਦੇ ਤਹਿਤ ਇਹ ਫਰੀਦਕੋਟ ਤੋਂ ਅੱਜ ਜੱਥਾ ਜਾ ਰਿਹਾ। ਇਹ ਅੰਮ੍ਰਿਤਸਰ ਸਾਹਿਬ ਜਾਏਗਾ, ਅੱਜ ਰਾਤ ਰੁਕੂਗਾ, ਫਿਰ ਕੱਲ੍ਹ ਅਨੰਦਪੁਰ ਸਾਹਿਬ ਜਾਊਗਾ। ਅਨੰਦਪੁਰ ਸਾਹਿਬ ਇੱਕ ਰਾਤ ਰੁਕਣਗੇ, ਉੱਥੇ ਆਸੇ-ਪਾਸੇ ਜਿੰਨੇ ਵੀ ਸਾਡੇ ਇਤਿਹਾਸਕ ਸਥਾਨ ਉਹ ਦੇਖਣਗੇ ਔਰ ਪਰਸੋਂ ਨੂੰ ਜਿਹੜੀ ਹੈ ਵਾਪਸੀ ਫਰੀਦਕੋਟ।
ਰਸਤੇ ਦਾ ਲੰਗਰ ਪਾਣੀ ਅਰੇਂਜਮੈਂਟ ਕਿਸ ਤਰੀਕੇ ਨਾਲ ਕੀਤਾ ਗਿਆ?
ਸਾਰਾ ਜਿਹੜਾ ਹੈਗਾ ਅਰੇਂਜਮੈਂਟ ਸਰਕਾਰ ਵੱਲੋਂ, ਜਿੱਥੇ ਜਿੱਥੇ ਇਹਨਾਂ ਦੀ ਠਹਿਰ ਬਣਾਈ ਗਈ ਉੱਥੇ ਸਾਰੀਆਂ ਚੀਜ਼ਾਂ ਦਾ ਪ੍ਰਬੰਧ ਕੀਤਾ ਗਿਆ। ਕੁਛ ਕਿੱਟ ਦਿੱਤੀ ਗਈ, ਕੁਛ ਜਿਹੜਾ ਰਸਤੇ ਦੇ ਵਿੱਚ ਜਾਣ ਵਾਸਤੇ ਸਮਾਨ ਨੂੰ ਨਾਲ ਦਿੱਤਾ ਗਿਆ ਤਾਂ ਕੋਈ ਪਰੇਸ਼ਾਨੀ ਨਾ ਹੋਵੇ।